ਕੀ ਤੁਸੀਂ ਜਾਣਦੇ ਹੋ ਕਿ ਇਨਸਾਨ ਜੋ ਸੋਚਦਾ ਹੈ ਉਹੀ ਬਣ ਜਾਂਦਾ ਹੈ? ਮਹਾਤਮਾ ਬੁੱਧ ਕਹਿੰਦੇ ਹਨ ਕਿ ਤੁਸੀਂ ਜੋ ਸੋਚਦੇ ਹੋ ਉਹੀ ਤੁਸੀਂ ਬਣ ਜਾਂਦੇ ਹੋ। ਇਨਸਾਨ ਆਪਣੀ ਸੋਚ ਦੇ ਰਾਹੀਂ ਜਿਸ ਚੀਜ਼ ਨੂੰ ਵਾਰੀ-ਵਾਰੀ ਸੋਚਦਾ ਹੈ, ਉਹੀ ਉਸਦੀ ਹਕੀਕਤ ਬਣ ਜਾਂਦਾ ਹੈ। ਜਦੋਂ ਕੋਈ ਇਨਸਾਨ ਸਕਾਰਾਤਮਕ ਸੋਚਦਾ ਹੈ ਤਾਂ ਉਹ ਆਪਣੇ ਸਕਾਰਾਤਮਕ ਨਤੀਜੇ ਹੀ ਪ੍ਰਾਪਤ ਕਰਦਾ ਹੈ ਔਰ ਉਸ ਨੂੰ ਸਕਾਰਾਤਮਕਤਾ ਹੀ ਨਜ਼ਰ ਆਉਂਦੀ, ਯਾਨੀ ਕਿ ਪੋਜ਼ਿਟਿਵਿਟੀ ਹੀ ਨਜ਼ਰ ਆਉਂਦੀ। ਦੂਜੇ ਪਾਸੇ ਨਕਾਰਾਤਮਕ ਸੋਚਣ ਵਾਲਾ ਵਿਅਕਤੀ ਨਕਾਰਾਤਮਕ ਹੀ ਹਕੀਕਤ ਨੂੰ ਪੈਦਾ ਕਰਦਾ, ਭਾਵ ਕਿ ਉਹਦੀ ਜ਼ਿੰਦਗੀ ਦੇ ਵਿੱਚ ਚਾਰੇ ਪਾਸੇ ਨਕਾਰਾਤਮਕਤਾ, ਨੈਗੇਟਿਵਿਟੀ ਹੀ ਹੁੰਦੀ। ਇਸ ਕਰਕੇ ਦੋਸਤੋ, ਇਨਸਾਨ ਆਪਣੇ ਮਨ ਦੇ ਵਿਚਾਰਾਂ ਨੂੰ, ਆਪਣੀ ਸੋਚ ਨੂੰ ਸਮਝੇ ਕਿ ਉਹ ਕੀ ਸੋਚ ਰਿਹਾ ਹੈ ਤੇ ਉਹ ਚਾਹੁੰਦਾ ਕੀ। ਜੋ ਉਹ ਚਾਹੁੰਦਾ ਹੈ ਉਹ ਸੋਚੇ, ਜੋ ਉਹ ਨਹੀਂ ਚਾਹੁੰਦਾ ਉਸ ਚੀਜ਼ ਬਾਰੇ ਉਹ ਵਾਰ-ਵਾਰ ਸੋਚਦਾ। ਲਾਅ ਆਫ ਅਟਰੈਕਸ਼ਨ ਦੇ ਮੁਤਾਬਕ ਵੀ ਇਹੀ ਕਿਹਾ ਜਾਂਦਾ ਹੈ ਕਿ ਤੁਸੀਂ ਉਹਨਾਂ ਹੀ ਚੀਜ਼ਾਂ ਨੂੰ ਆਕਰਸ਼ਿਤ ਕਰਦੇ ਹੋ ਜਿਨ੍ਹਾਂ ਚੀਜ਼ਾਂ ਬਾਰੇ ਤੁਸੀਂ ਵਾਰ-ਵਾਰ ਸੋਚਦੇ ਹੋ, ਵਾਰ-ਵਾਰ ਉਸ ਬਾਰੇ ਵਿਚਾਰ ਕਰਦੇ ਹੋ। ਜਦੋਂ ਅਸੀਂ ਕਿਸੇ ਚੀਜ਼ ਬਾਰੇ ਵਾਰ-ਵਾਰ ਸੋਚਦੇ ਹਾਂ ਤਾਂ ਅਸੀਂ ਉਹੋ ਜਿਹਾ ਹੀ ਰਿਐਕਸ਼ਨ ਦਿੰਦੇ ਹਾਂ। ਭਾਵ ਕੀ ਹੈ ਕਿ ਜਦੋਂ ਅਸੀਂ ਜੋ ਸੋਚਦੇ ਹਾਂ ਉਹੋ ਜਿਹਾ ਹੀ ਸਾਡੀ ਜ਼ੁਬਾਨ ਤੇ ਆਉਂਦਾ ਹੈ, ਸਾਡੀ ਬੋਲੀ ਬਣ ਜਾਂਦਾ ਹੈ। ਉਸ ਤੋਂ ਬਾਅਦ ਸਾਡੀ ਬੋਲੀ ਹੋਈ ਗੱਲ ਸਾਨੂੰ ਕਰਮ ਕਰਨ ਲਈ ਆਕਰਸ਼ਿਤ ਕਰਦੀ ਹੈ, ਜਾਂ ਕਹੀਏ ਕੰਮ ਕਰਨ ਲਈ ਸਾਨੂੰ ਉਧਰ ਜਾਣਾ ਪੈਂਦਾ ਹੋ, ਉਸ ਦਿਸ਼ਾ ਵੱਲ ਅਸੀਂ ਜਾਂਦੇ ਹਾਂ। ਜਦੋਂ ਅਸੀਂ ਜਿਹੋ ਜਿਹੇ ਕੰਮ ਕਰਦੇ ਹਾਂ ਉਹੋ ਜਿਹੇ ਹੀ ਫਿਰ ਨਤੀਜੇ ਆਉਂਦੇ ਹਨ, ਤੇ ਨਤੀਜੇ ਕੀ ਨੇ? ਉਹ ਸਾਡੀ ਹਕੀਕਤ ਨੇ। ਇਹਦਾ ਮਤਲਬ ਕੀ ਹੋਇਆ ਕਿ ਸਾਡੀ ਸੋਚ ਹੀ ਸਾਡੀ ਹਕੀਕਤ ਦਾ ਬੀਜ ਹੈ। ਇਸ ਕਰਕੇ ਦੋਸਤੋ, ਇਨਸਾਨ ਨੂੰ ਹਮੇਸ਼ਾ ਚਾਹੀਦਾ ਹੈ ਕਿ ਉਹ ਪੋਜ਼ਿਟਿਵ ਸੋਚੇ, ਔਰ ਇਹ ਕੁਦਰਤ ਦੀ ਸਭ ਤੋਂ ਵੱਡੀ ਸੱਚਾਈਆਂ ਦੇ ਵਿੱਚੋਂ ਇੱਕ ਹੈ। ਸਾਡੇ ਮਨ ਦੇ ਵਿੱਚ ਜੋ ਵਿਚਾਰ ਚੱਲ ਰਹੇ ਹਨ, ਅਸੀਂ ਉਹਨਾਂ ਪ੍ਰਤੀ ਜਾਗਰੂਕ ਹੋਈਏ। ਅਸੀਂ ਜੋ ਚਾਹੁੰਦੇ ਹਾਂ ਉਸ ਦੇ ਪ੍ਰਤੀ ਜਾਗਰੂਕ ਹੋਈਏ। ਉਦਾਹਰਣ ਦੇ ਤੌਰ ਤੇ ਇੱਕ ਵਿਅਕਤੀ ਚਾਹੁੰਦਾ ਹੈ ਕਿ ਉਹ ਤੰਦਰੁਸਤ ਰਹੇ, ਤਾਂ ਉਹ ਤੰਦਰੁਸਤੀ ਬਾਰੇ ਹੀ ਸੋਚੇ।
ਉਹ ਬਿਮਾਰੀ ਬਾਰੇ ਨਾ ਸੋਚੇ। ਬਿਮਾਰੀ ਸ਼ਬਦ ਆਪਣੇ ਆਪ ਦੇ ਵਿੱਚ ਇੱਕ ਨੈਗੇਟਿਵ ਸ਼ਬਦ ਹੈ, ਤੰਦਰੁਸਤੀ ਆਪਣੇ ਆਪ ਦੇ ਵਿੱਚ ਇੱਕ ਪੋਜ਼ਿਟਿਵ ਸ਼ਬਦ ਹੈ। ਜਦੋਂ ਅਸੀਂ ਨੈਗੇਟਿਵ ਸੋਚਦੇ ਹਾਂ, ਯਾਨੀ ਕਿ ਨੈਗੇਟਿਵ ਸ਼ਬਦਾਂ ਨੂੰ ਵੀ ਆਪਣੀ ਜ਼ੁਬਾਨ ਤੇ ਲੈ ਕੇ ਆਉਂਦੇ ਹਾਂ, ਤਾਂ ਸਾਡੇ ਦਿਮਾਗ ਨੂੰ ਇਹ ਸੰਦੇਸ਼ ਜਾਂਦਾ ਹੈ ਕਿ ਸਾਨੂੰ ਇਸ ਚੀਜ਼ ਦੀ ਜ਼ਰੂਰਤ ਹੈ। ਭਾਵ ਕੀ ਹੈ ਕਿ ਜਦੋਂ ਅਸੀਂ ਬਿਮਾਰੀ ਸ਼ਬਦ ਬਾਰੇ ਸੋਚਦੇ ਹਾਂ, ਅਸੀਂ ਇਹ ਸੋਚਦੇ ਹਾਂ ਕਿ ਮੈਂ ਬਿਮਾਰ ਨਹੀਂ ਹੋਣਾ ਚਾਹੁੰਦਾ, ਤਾਂ ਸਾਡੇ ਦਿਮਾਗ ਨੂੰ ਇਹ ਸੰਦੇਸ਼ ਜਾਂਦਾ ਹੈ ਕਿ ਬਿਮਾਰ ਜਾਂ ਬਿਮਾਰੀ ਜਿਹੜਾ ਸ਼ਬਦ ਹੈ, ਉਸ ਚੀਜ਼ ਦੀ ਇਹਨਾਂ ਨੂੰ ਜ਼ਰੂਰਤ ਹੈ। ਦਿਮਾਗ ਨੂੰ ਨਹੀਂ ਸ਼ਬਦ ਸਮਝ ਨਹੀਂ ਆਉਂਦਾ। ਇਹ ਇੱਕ ਬੜਾ ਰੋਚਕ ਤੱਥ ਹੈ। ਇਸ ਚੀਜ਼ ਨੂੰ ਅਸੀਂ ਕਿਵੇਂ ਬਦਲਾਂਗੇ? ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਨੂੰ ਅਸੀਂ ਇਸੇ ਤਰੀਕੇ ਨਾਲ ਹੀ ਬਦਲ ਸਕਦੇ ਹਾਂ ਕਿ ਅਸੀਂ ਆਪਣੀ ਸੋਚ ਪ੍ਰਤੀ, ਆਪਣੇ ਵਿਚਾਰਾਂ ਪ੍ਰਤੀ ਜਾਗਰੂਕ ਹੋਈਏ ਔਰ ਅਸੀਂ ਇਸ ਪ੍ਰਤੀ ਵੀ ਸਪਸ਼ਟ ਹੋਈਏ ਕਿ ਅਸੀਂ ਚਾਹੁੰਦੇ ਕੀ। ਜੋ ਅਸੀਂ ਚਾਹੁੰਦੇ ਹਾਂ ਉਹੀ ਅਸੀਂ ਸੋਚੀਏ। ਅਸੀਂ ਤੰਦਰੁਸਤੀ ਚਾਹੁੰਦੇ ਹਾਂ ਤਾਂ ਸਾਡੀ ਜ਼ੁਬਾਨ ਤੇ ਸਾਡੀ ਸੋਚ ਦੇ ਵਿੱਚ ਤੰਦਰੁਸਤੀ ਹੀ ਆਉਣੀ ਚਾਹੀਦੀ ਹੈ। ਐਨ ਐਲ ਪੀ ਦੇ ਅਨੁਸਾਰ ਇੱਕ ਪ੍ਰੀਸਪੋਜੀਸ਼ਨ ਹੈ, ਉਹ ਇਹ ਕਹਿੰਦੀ ਹੈ ਕਿ ਇਸ ਦੁਨੀਆ ਤੇ ਇਨਸਾਨ, ਕੋਈ ਵੀ ਇੱਕ ਇਨਸਾਨ ਜਿਸ ਨੇ ਕੋਈ ਖਾਸ ਪ੍ਰਾਪਤੀ ਕੀਤੀ ਹੈ, ਉਹ ਖਾਸ ਪ੍ਰਾਪਤੀ ਦੂਜੇ ਲੋਕ ਵੀ ਕਰ ਸਕਦੇ ਹਨ ਉਹਨਾਂ ਦੀ ਤਰ੍ਹਾਂ ਸਿੱਖ ਕੇ। ਜੇ ਕਿਸੇ ਇਨਸਾਨ ਕੋਲੇ ਉਹੋ ਜਿਹੀ ਸਕਿੱਲ ਨਹੀਂ ਹੈ ਤਾਂ ਉਸ ਸਕਿੱਲ ਨੂੰ ਸਿੱਖਿਆ ਜਾ ਸਕਦਾ। ਇਸ ਕਰਕੇ ਦੋਸਤੋ, ਅਸੀਂ ਵੀ ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਸਕਾਰਾਤਮਕ ਚੀਜ਼ਾਂ ਚਾਹੁੰਦੇ ਹਾਂ ਤਾਂ ਸਾਨੂੰ ਸਕਾਰਾਤਮਕ ਤਰੀਕੇ ਨਾਲ ਸੋਚਣਾ ਪਵੇਗਾ। ਸਾਨੂੰ ਆਪਣੀ ਸੋਚ ਪ੍ਰਤੀ ਜਾਗਰੂਕ ਹੋਣਾ ਪਵੇਗਾ। ਸਾਨੂੰ ਆਪਣੀ ਸੋਚ ਪ੍ਰਤੀ ਜਾਗਰੂਕ ਹੋ ਕੇ ਆਪਣੇ ਜੋ ਸਾਡੇ ਵਿਵਹਾਰ ਹਨ, ਉਹਨਾਂ ਵਿਵਹਾਰਾਂ ਦੇ ਵਿੱਚ ਸੁਧਾਰ ਲੈ ਕੇ ਆਉਣਾ ਪਵੇਗਾ। ਫਿਰ ਸਾਡੀ ਜ਼ਿੰਦਗੀ ਦੇ ਵਿੱਚ ਚੀਜ਼ਾਂ ਸਕਾਰਾਤਮਕ। ਅਸੀਂ ਜਦੋਂ ਵੀ ਸੋਚੀਏ, ਜਾਗਰੂਕ ਹੋ ਕੇ ਸੋਚੀਏ। ਸਾਡੇ ਮਨ ਦੇ ਵਿੱਚ ਜੇਕਰ ਨੈਗੇਟਿਵ ਵਿਚਾਰ ਆਉਂਦੇ ਵੀ ਹਨ ਤਾਂ ਉਹਨਾਂ ਨੂੰ ਕੈਂਸਲ ਕਰਨ ਦੀ ਤਕਨੀਕ ਅਪਣਾਈਏ। ਉਸ ਨੂੰ ਅਸੀਂ ਪੋਜ਼ਿਟਿਵ ਸ਼ਬਦਾਂ ਦੇ ਵਿੱਚ ਬਦਲਣ ਦੀ ਤਕਨੀਕ ਨੂੰ ਜਾਣੀਏ ਤੇ ਉਹਨਾਂ ਨੂੰ ਅਪਣਾਈਏ। ਇੱਕ ਚੀਜ਼। ਦੂਜੀ ਚੀਜ਼, ਜੋ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਪੋਜ਼ਿਟਿਵ ਹੁੰਦਾ ਦੇਖਣਾ ਚਾਹੁੰਦੇ ਹਾਂ, ਉਸ ਨੂੰ ਅਸੀਂ ਵਿਜ਼ੂਅਲਾਈਜ਼ ਕਰਨਾ ਸਿੱਖੀਏ, ਆਪਣੇ ਮਨ ਦੇ ਵਿੱਚ ਦੇਖਣਾ ਸਿੱਖੀਏ ਕਿ ਹਾਂ, ਮੈਂ ਇਹ ਚੀਜ਼ ਬਣ ਰਿਹਾ ਹਾਂ, ਮੈਂ ਇਹ ਹੋ ਰਿਹਾ ਹਾਂ, ਮੈਂ ਇਹ ਪ੍ਰਾਪਤੀ ਕਰ ਰਿਹਾ ਹਾਂ ਔਰ ਇਸ ਪ੍ਰਾਪਤੀ ਨੂੰ ਕਰਨ ਤੋਂ ਬਾਅਦ ਮੇਰੀ ਜ਼ਿੰਦਗੀ ਕਿਹੋ ਜਿਹੀ ਹੋ ਜਾਵੇਗੀ। ਇਸ ਨੂੰ ਜਦੋਂ ਅਸੀਂ ਆਪਣੇ ਮਨ ਦੇ ਵਿੱਚ ਦੇਖਦੇ ਹਾਂ ਤਾਂ ਸਾਡਾ ਮਨ ਉਸ ਚੀਜ਼ ਨੂੰ ਐਕਸੈਪਟ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਸਾਡੇ ਤੋਂ ਉਹੋ ਜਿਹੇ ਹੀ ਕੰਮ ਵੀ ਕਰਵਾਉਂਦਾ ਹੈ ਜਿਹੇ ਜਿਹੇ ਜਿਨ੍ਹਾਂ ਨਾਲ ਕਿ ਸਾਡੀ ਜ਼ਿੰਦਗੀ ਦੇ ਵਿੱਚ ਉਹ ਚੀਜ਼ਾਂ ਆਕਰਸ਼ਿਤ ਹੋਣ ਲੱਗ ਜਾਣ, ਯਾਨੀ ਕਿ ਉਹ ਪ੍ਰਾਪਤੀਆਂ ਸਾਨੂੰ ਹੋਣ ਲੱਗ ਜਾਣ। ਕਾਮਯਾਬ ਲੋਕਾਂ ਦੀ ਵੀ ਇਹ ਖਾਸੀਅਤ ਹੁੰਦੀ ਹੈ ਕਿ ਉਹ ਆਪਣੇ ਮਨ ਦੇ ਵਿੱਚ ਪਹਿਲਾਂ ਚੀਜ਼ਾਂ ਨੂੰ ਸੋਚਦੇ ਹਨ, ਆਪਣੀਆਂ ਕਾਮਯਾਬੀਆਂ ਨੂੰ ਵਿਜ਼ੂਅਲਾਈਜ਼ ਕਰਦੇ ਨੇ ਔਰ ਵਿਜ਼ੂਅਲਾਈਜ਼ ਕਰਕੇ ਹੀ ਉਹ ਫਿਰ ਉਸ ਦੇ ਉੱਤੇ ਐਕਸ਼ਨ ਲੈਂਦੇ ਨੇ, ਉਹਦੇ ਉੱਤੇ ਕੰਮ ਕਰਦੇ ਔਰ ਪੂਰੀ ਮਿਹਨਤ ਨਾਲ, ਤਨ ਮਨ ਧਨ ਨਾਲ, ਉਹਦੇ ਤੇ ਪੂਰਾ ਜੋਸ਼ ਨਾਲ, ਪੂਰੇ ਹੋਸ਼ ਨਾਲ, ਪੂਰੀ ਤਸੱਲੀ ਨਾਲ ਕੰਮ ਕਰਦੇ ਨੇ। ਤੇ ਜਦੋਂ ਤਸੱਲੀ ਨਾਲ ਕੰਮ ਕਰਦੇ ਨੇ, ਪੂਰੀ ਖੁਸ਼ੀ ਨਾਲ ਕੰਮ ਕਰਦੇ ਨੇ, ਤਾਂ ਫਿਰ ਉਹਨਾਂ ਦੇ ਕੋਲੇ ਕਾਮਯਾਬੀ ਆਪਣੇ ਆਪ ਚੱਲ ਕੇ ਆਉਂਦੀ। ਜੇ ਕੋਈ ਇਨਸਾਨ ਆਪਣੇ ਆਪ ਨੂੰ ਇਹ ਮੰਨ ਲੈਂਦਾ ਹੈ ਜਾਂ ਉਸਦੇ ਦਿਮਾਗ ਦੇ ਵਿੱਚ, ਉਸਦੀ ਸੋਚ ਦੇ ਵਿੱਚ ਇਹ ਚੀਜ਼ ਚੱਲ ਰਹੀ ਹੈ ਕਿ ਮੈਂ ਤਾਂ ਹਾਰਿਆ ਹੋਇਆ ਇਨਸਾਨ ਹਾਂ, ਤਾਂ ਇਹ ਉਸਦੀ ਹਕੀਕਤ ਬਣ ਜਾਂਦੀ। ਇਸ ਕਰਕੇ ਦੋਸਤੋ, ਸਾਨੂੰ ਕਦੇ ਵੀ ਨੈਗੇਟਿਵ ਨਹੀਂ ਸੋਚਣਾ ਚਾਹੀਦਾ, ਸੋਚ ਕੇ ਵੀ ਨੈਗੇਟਿਵ ਸੋਚਣਾ ਨਹੀਂ ਚਾਹੀਦਾ। ਇਸ ਕਰਕੇ ਦੋਸਤੋ, ਜਦੋਂ ਵੀ ਸੋਚੋ, ਸੋਚ ਕੇ ਸੋਚੋ, ਪੋਜ਼ਿਟਿਵ ਸੋਚੋ। ਪੋਜ਼ਿਟਿਵ ਸੋਚਣ ਨਾਲ ਸਾਡੀ ਹਕੀਕਤ ਵੀ ਪੋਜ਼ਿਟਿਵ ਬਣ ਜਾਂਦੀ ਹੈ। ਇੱਕ ਚੀਜ਼। ਦੂਸਰੀ ਚੀਜ਼, ਜਿਹੜਾ ਮੈਂ ਦੂਸਰਾ ਤੱਥ ਦੱਸਣ ਜਾ ਰਿਹਾ ਹਾਂ, ਉਹ ਬਹੁਤ ਮਹੱਤਵਪੂਰਨ ਹੈ। ਉਹ ਤੱਥ ਹੈ ਕਿ ਸਾਡਾ ਜਿਹੜਾ ਮਨ ਹੈ, ਅਵਚੇਤਨ ਮਨ ਹੈ ਜਿਹੜਾ, ਉਸ ਨੂੰ ਹਕੀਕਤ ਤੇ ਕਲਪਨਾ ਦੋਨਾਂ ਦੇ ਵਿੱਚ ਅੰਤਰ ਕਰਨਾ ਨਹੀਂ ਆਉਂਦਾ ਹੈ। ਉਹ ਇਹ ਅੰਤਰ ਨਹੀਂ ਕਰ ਸਕਦਾ ਹੈ ਕਿ ਜੋ ਸੋਚਿਆ ਜਾ ਰਿਹਾ ਹੈ ਉਹ ਹਕੀਕਤ ਹੈ ਜਾਂ ਉਹ ਸਿਰਫ ਕਲਪਨਾ ਹੈ। ਉਦਾਹਰਣ ਦੇ ਤੌਰ ਤੇ ਜੇਕਰ ਅਸੀਂ ਇਹ ਸੋਚਦੇ ਹਾਂ ਕਿ ਮੈਂ ਬਿਮਾਰ ਹਾਂ, ਤਾਂ ਉਹ ਬਿਮਾਰ ਸ਼ਬਦ ਨੂੰ ਐਜ਼ ਏ ਰਿਐਲਿਟੀ ਲੈਂਦਾ ਹੈ ਤੇ ਉਸੇ ਦੇ ਉੱਤੇ ਐਕਸ਼ਨ ਲੈਂਦਾ ਹੈ, ਉਸੇ ਉਸੇ ਤਰ੍ਹਾਂ ਦੇ ਹੀ ਸਾਡੇ ਤੋਂ ਐਕਸ਼ਨ ਕਰਵਾਉਂਦਾ ਹੈ। ਔਰ ਜੇਕਰ ਅਸੀਂ ਸੋਚਦੇ ਹਾਂ ਕਿ ਮੈਂ ਤੰਦਰੁਸਤ ਹਾਂ, ਤਾਂ ਸਾਡਾ ਦਿਮਾਗ, ਸਾਡਾ ਮਨ, ਸਾਡਾ ਅਵਚੇਤਨ ਮਨ ਸਾਡੇ ਤੋਂ ਉਹੋ ਜਿਹੇ ਐਕਸ਼ਨ ਕਰਵਾਉਂਦਾ। ਸੋ ਦੋਸਤੋ, ਜਦੋਂ ਵੀ ਸੋਚੋ, ਸੋਚ ਕੇ ਸੋਚੋ, ਪੋਜ਼ਿਟਿਵ ਸੋਚੋ, ਸਕਾਰਾਤਮਕ ਸੋਚੋ, ਕੰਮ ਵੀ ਸਕਾਰਾਤਮਕ ਕਰੋ, ਵਿਵਹਾਰ ਵੀ ਸਕਾਰਾਤਮਕ ਰੱਖੋ, ਤਾਂ ਨਤੀਜੇ ਵੀ ਡੈਫੀਨੇਟਲੀ ਸਕਾਰਾਤਮਕ। Thank you so much, ਸ਼ੁਕਰੀਆ।